ਮਨੀਸ਼ ਸਿਸੋਦੀਆ ਦੀ ਵੀਡੀਓ ਵਾਇਰਲ ਹੋਣ ਤੋਂ ਬਾਅਦ ਹੁਣ ਆਪ ਕਸੂਤੀ ਫਸਦੀ ਨਜ਼ਰ ਆ ਰਹੀ ਹੈ ਸਿਸੋਦੀਆ ਨੇ ਜੋ ਗੱਲ ਕਹੀ ਸੀ ਉਹ ਸੱਚ ਹੁੰਦੀ ਨਜ਼ਰ ਆ ਰਹੀ ਹੈ ਇਹ ਦਾਵਾ ਪੰਜਾਬ ਕਾਂਗਰਸ ਨੇ ਕੀਤਾ ਹੈ ਤੇ ਇਲਜ਼ਾਮ ਲਗਾਏ ਨੇ ਕਿ ਆਮ ਆਦਮੀ ਪਾਰਟੀ ਦੀ ਕਥਿਤ ਰਣਨੀਤੀ ਹੁਣ ਜ਼ਮੀਨ ਤੇ ਹਿੰਸਾ ਦੇ ਰੂਪ ਦੇ ਵਿੱਚ ਸਾਹਮਣੇ ਆ ਰਹੀ ਹੈ ਕਾਂਗਰਸੀ ਆਗੂ ਸੁਖਪਾਲ ਸਿੰਘ ਖੈਰਾ ਨੇ ਦਾਵਾ ਕੀਤਾ ਕਿ ਤਲਵੰਡੀ ਸਾਬੋ ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਬਲਜਿੰਦਰ ਕੌਰ ਦੇ ਸਮਰਥਕਾਂ ਨੇ ਕਾਂਗਰਸੀ ਵਰਕਰ ਦਿਲਾਵਰ ਸਿੰਘ ਤੇ ਬੇਰਹਿਮੀ ਦੇ ਨਾਲ ਹਮਲਾ ਕੀਤਾ ਹਰਾਨਿਕ ਕਤਨਾ ਦੀ ਵੀਡੀਓ ਵੀ ਸਾਂਝੀ ਕੀਤੀ ਅਤੇ ਕਿਹਾ ਕਿ ਸਭ ਆਪ ਦੇ ਨੇਤਾ ਮਨੀਸ਼ ਸਿਸੋਦੀਆ ਦੀ ਕथित ਸਾਮਦਾਮ ਦੰਡ ਭੇਦ ਰਣਨੀਤੀ ਦਾ ਨਤੀਜਾ ਹੈ ਜਿਸ ਦਾ ਉਹਨਾਂ ਨੇ ਹਾਲੀ ਦੇ ਵਿੱਚ ਜ਼ਿਕਰ ਕੀਤਾ ਸੀ ਕਾਂਗਰਸ ਦਾ ਇਲਜ਼ਾਮ ਹੈ ਕਿ ਪੰਜਾਬ ਪੁਲਿਸ ਅਤੇ ਡੀਜੀਪੀ ਇਸ ਮਾਮਲੇ ਵਿੱਚ ਕੋਈ ਕਾਰਵਾਈ ਨਹੀਂ ਕਰਨਗੇ ਕਿਉਂਕਿ ਹਮਲਾਵਰਾਂ ਨੂੰ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਅਤੇ ਉਹਨਾਂ ਦੀ ਟੀਮ ਦੁਆਰਾ ਸੁਰੱਖਿਅਤ ਰੱਖਿਆ ਗਿਆ ਹੈ ਇਸ ਦੀ ਇੱਕ ਵੀਡੀਓ ਵਿਧਾਇਕ ਖਹਿਰਾ ਨੇ ਵੀ ਸਾਂਝੀ ਕੀਤੀ ਹੈ ਜਿਸ ਦੇ ਵਿੱਚ ਖੂਨ ਨਾਲ ਲਤਫਤ ਵਿਅਕਤੀ ਆਪ ਵਿਧਾਇਕ ਤੇ ਗੰਭੀਰ ਇਲਜ਼ਾਮ ਲਗਾ ਰਿਹਾ ਹੈ ਜ਼ਖਮੀ ਦਿਲਾਵਰ ਸਿੰਘ ਕਹਿ ਰਿਹਾ ਹੈ ਕਿ ਆਪ ਵਿਧਾਇਕ ਬਲਜਿੰਦਰ ਕੌਰ ਉਸ ਦੇ ਪਿਤਾ ਦਰਸ਼ਨ ਸਿੰਘ ਤੇ ਵਿਧਾਇਕ ਦੇ ਦੋਵੇਂ ਭਰਾਵਾ ਅਤੇ ਕਈ ਹੋਰ ਆਪ ਆਗੂਆਂ ਨੇ ਉਸ ਉੱਤੇ ਹਮਲਾ ਕੀਤਾ ਹੈ ਦਿਲਾਵਰ ਸਿੰਘ ਨੇ ਕਿਹਾ ਕਿ ਜੇ ਮੈਨੂੰ ਕੁਝ ਹੁੰਦਾ ਹੈ ਤਾਂ ਇਹ ਸਾਰੇ ਲੋਕ ਮੇਰੀ ਮੌਤ ਲਈ ਜ਼ਿੰਮੇਵਾਰ ਹੋਣਗੇ ਕਿਉਂਕਿ ਉਹਨਾਂ ਨੇ ਗੁੰਡੇ ਭੇਜੇ ਤੇ ਮੇਰੀਆਂ ਲੱਤਾਂ ਤੋੜ ਦਿੱਤੀਆਂ ਨੇ ਟੋਲ ਪਲਾਜ਼ਾ ਨੇੜੇ ਚੰਨੂ ਸ਼ਰਮਾ ਢਾਬੇ ਤੇ ਲਗਭਗ 15 ਤੋਂ 20 ਲੋਕ ਇਕੱਠੇ ਹੋਏ ਤੇ ਹਮਲਾ ਕਰ ਦਿੱਤਾ ਮੈਨੂੰ ਧਮਕੀ ਦਿੱਤੀ ਗਈ ਕਿ ਤੁਹਾਡੇ ਪਰਿਵਾਰ ਨੂੰ ਵੀ ਮਾਰ ਦਿੱਤਾ ਜਾਵੇਗਾ ਤੇ ਤੈਨੂੰ ਵੀ ਬਖਸ਼ਾ ਨਹੀਂ ਜਾਵੇਗਾ ਮੈਂ ਮੰਗ ਕਰਦਾ ਹਾਂ ਕਿ ਸਾਰੇ ਦੋਸ਼ੀਆਂ ਵਿਰੁੱਧ ਸਖਤ ਕਾਰਵਾਈ ਕੀਤੀ ਜਾਵੇ ਇਸ ਦੇ ਨਾਲ ਹੀ ਦਿਲਾਵਰ ਸਿੰਘ ਨੇ ਪੁਲਿਸ ਦੇ ਕਾਰਵਾਈ ਨਕਰਨ ਅਤੇ ਰਾਜਨੀਤਿਕ ਦਬਾਅ ਪਾਉਣ ਦਾ ਵੀ ਇਲਜ਼ਾਮ ਲਗਾਇਆ ਇਸ ਦੌਰਾਨ ਖੈਰਾ ਨੇ ਘਟਨਾ ਬਾਰੇ ਕੀ ਜਾਣਕਾਰੀ ਦਿੱਤੀ ਹੈ ਕਿਦਾਂ ਸਰਕਾਰ ਤੇ ਨਿਸ਼ਾਨੇਬੰਦੇ ਨੇ ਤੁਸੀਂ ਇੱਕ ਵਾਰ ਉਹ ਵੀ ਸੁਣੋ ਕੀਤੀ ਹੋਈ ਜਿਹੜੀ ਰਣਨੀਤੀ ਆ ਉਹਦਾ ਪਹਿਲਾ ਨਮੂਨਾ ਕੱਲ ਰਾਤ ਪੇਸ਼ ਹੋ ਗਿਆ ਜਦੋਂ ਬਲਜਿੰਦਰ ਕੌਰ ਐਮਐਲਏ ਦੇ ਪਰਿਵਾਰ ਤੇ ਦੋਸ਼ ਲੱਗ ਰਹੇ ਨੇ ਡਾਇਰੈਕਟਲੀ ਤਲਵੰਡੀ ਸਾਬੋ ਤੋਂ ਉਹਨਾਂ ਦੇ ਇੱਕ ਉਹਨਾਂ ਦੇ ਹਲਕੇ ਦਾ ਇੱਕ ਕਾਂਗਰਸ ਪਾਰਟੀ ਨਾਲ ਤਾਲੁਕ ਰੱਖਣ ਵਾਲਾ ਵਰਕਰ ਆ ਦਿਲਵਾਰ ਸਿੰਘ ਉਹਨੂੰ ਪਟਿਆਲੇ ਘੇਰ ਕੇ ਇੱਕ ਟਾਬੇ ਦੇ ਉੱਤੇ ਉਹ ਬੁਰੀ ਤਰ੍ਹਾਂ ਕੁੱਟਮਾਰ ਕੀਤੀ ਉਹਦੇ ਜਾਲਮਾਨਾ ਤਰੀਕੇ ਨਾਲ ਲੱਤਾਂ ਮਹਾਂ ਤੋੜਤੀਆਂ ਔਰ ਜਿੰਦਰਾ ਹਸਪੀਟਲ ਪਟਿਆਲੇ ਦਾਖਲ ਆ ਔਰ ਇਹ ਕਿਵੇਂ ਇਹ ਕਿਉਂ ਹੋਇਆ ਕਿਉਂਕਿ ਹੁਣ ਸਾਰੇ ਪੰਜਾਬ ਦੇ ਜਿਹੜੇ ਆ ਬੋਕਰ ਪਾਰਟੀ ਦੇ ਥੱਲੇਲੇ ਪੱਧਰ ਦੇ ਜਿਹੜੇ ਬੰਦੂਆ ਮਜ਼ਦੂਰ ਟਾਈਪ ਲੀਡਰ ਨੇ ਵਰਕਰ ਨਹੀਂ ਵਲੰਟੀਅਰ ਨਹੀਂ ਜਿਹੜੇ ਲੀਡਰ ਨੇ ਉਹਨਾਂ ਨੂੰ ਇਹ ਸੁਣਿਆ ਦਿੱਤਾ ਸਿਸੋੜੀਏ ਤੇ ਕੇਜਰੀਵਾਲ ਨੇ ਕਿ ਦੱਬ ਦਿਓ ਠੋਕ ਦਿਓ ਕਹਿੰਦਾ ਸੀ ਹਰਪਾਲ ਚੀਮਾ ਪ੍ਰਤਾਪ ਸਿੰਘ ਬਾਜਵਾ ਨੂੰ ਲੀਡਰ ਬਣ ਤੈਨੂੰ ਠੋਕ ਕੇ ਰੱਖ ਦੂੰਗਾ ਦੋਸਤੋ ਇਹ ਨੇ ਅਸਲ ਅ ਫਰਜ਼ੀ ਬਦਲਾਵ ਵਾਲੇ ਬੰਦੇ ਔਰ ਇਥੋਂ ਗੱਲ ਹੁਣ ਸ਼ੁਰੂ ਹੋ ਗਈ ਹੈ ਔਰ ਹੁਣ ਆ ਗਈ ਗੱਲ ਦੋ ਮੈਂ ਕਹਿਣਾ ਚਾਹੁੰਦਾ ਜਿਹੜੀਆਂ ਭੈਣਾਂ ਬੈਠੀਆਂ ਸੀਗੀਆਂ ਉੱਥੇ ਉਸ ਇਕੱਠ ਵਿੱਚ ਮੇਰੀਆਂ ਸਤਕਾਰਯੋਗ ਬੀਬੀਆਂ ਭੈਣੋਂ ਤੁਹਾਡੇ ਚੋਂ ਕਿਸੇ ਨੂੰ ਖੜ ਕੇ ਟੋਕਣਾ ਚਾਹੀਦਾ ਸੀ ਅ ਮਨੀਸ਼ ਸੋਸੋੜੀਆ ਜਿਹੜਾ ਤਕਰੀਰ ਕਰ ਰਿਹਾ ਸੀ ਜਿਹੜਾ ਹੰਕਾਰਿਆ ਹੋਇਆ ਨਕਾਰਿਆ ਹੋਇਆ ਦਿੱਲੀ ਦਾ ਲੀਡਰ ਕਿਉਂਕਿ ਸਾਡਾ ਇਤਿਹਾਸ ਕੀ ਕਹਿੰਦਾ ਇੱਕ ਵਾਰ ਜਰਾ ਝਾਤ ਮਾਰੋ ਮਾਈ ਭਾਗੋ ਦੀ ਕੰਟਰੀਬਿਊਸ਼ਨ ਵਿੱਚ 1705 ਚ ਜਿਹੜੇ ਉਹ ਜਿਹੜੇ 40 ਮੁਕਤੇ ਅਲਟੀਮੇਟਲੀ ਕਰਾਰ ਦਿੱਤੇਗੇ ਉਹਦੇ ਚ ਮਾਈ ਭਾਗੋ ਦਾ ਬਹੁਤ ਵੱਡਾ ਇਤਿਹਾਸ ਰੋਲ ਸੀਗਾ ਗੁਰੂ ਗੋਬਿੰਦ ਸਿੰਘ ਜੀ ਨੇ ਜਦੋਂ ਉੱਥੇ ਲੜਾਈ ਲੜੀ ਤਾਂ ਉਦੋਂ ਜਿਹੜੇ ਜਿਹੜੇ ਪਹਿਲਾਂ ਵਿਦਾਵਾ ਦੇ ਗਏ ਸੀਗੇ ਗੁਰੂ ਸਾਹਿਬ ਨੂੰ ਉਹ 40ਆਂ ਨੂੰ ਉਹਨੇ ਮੋਟੀਵੇਟ ਕੀਤਾ ਆਪ ਮੋਰੇ ਲੱਗੀ ਤੇ ਮੁਗਲ ਫੌਜਾਂ ਦੇ ਨਾਲ ਉਸਨੇ ਡਟ ਕੇ ਲੜਾਈ ਲੜੀ ਇਹ ਹੈ ਸਾਡੀ ਔਰਤ ਦਾ ਇਸਤਰੀ ਦਾ ਇਤਿਹਾਸ ਪੰਜਾਬ ਦੇ ਜਿਹੜਾ ਵਿਰਸਾ ਵਾ ਉਥੇ ਉਹਨਾਂ ਚ ਕੋਈ ਸ਼ਾਇਦ ਇੱਕ ਮਾਈ ਭਾਗੋ ਦੀ ਕੋ ਚੇਲੀ ਬੈਠੀ ਹੁੰਦੀ ਤੇ ਉਸ ਨੂੰ ਟੋਕਣਾ ਚਾਹੁੰਦਾ ਸੀਗਾ ਸਸੋਡਿਆ ਜੀ ਤੁਸੀਂ ਪੰਜਾਬ ਵਿੱਚ ਆਣ ਕੇ ਸਾਨੂੰ ਕੀ ਸਿਖਾ ਰਹੇ ਹੋ ਕੀ ਪੜਾ ਰਹੇ ਹੋ ਸਾਮ ਧਾਮ ਸਾਮ ਮਤਲਬ ਕਿ ਪਹਿਲਾਂ ਕੋਸ਼ਿਸ਼ ਕਰੋ ਪ੍ਰੈਸ਼ਰ ਪ੍ਰਸ਼ਪ ਰਾ ਕੇ ਮਨਾਉਣ ਦੀ ਧਾਮ ਪੈਸਾ ਦਿਓ ਦੱਬ ਕੇ ਜੇ ਪੈਸੇ ਨਾਲ ਕਿਸੇ ਨੂੰ ਪ੍ਰੇਰਿਆ ਜਾ ਸਕਦਾ ਧਾਮ ਲਗਾਓ ਦਾ ਡੰਡ ਡੰਡ ਦਾ ਸ਼ਿਕਾਰ ਮੈਂ ਬੈਠਾ ਸੁਪਾਲ ਸਿੰਘ ਖੇਰਾ पांच मुकदमे छह माफ गिरफ्तार सारी ओपोजिशन ते मुकदमे जेड़ा बोलदा ओदा मुंह च बंद करण ਲਈ پولیس ਦਾ حملہ ਇਹਨਾਂ ਨੇ ਕੋਈ ਵਿਰੋਧੀ ਧਿਰਤਾ ਚਲੋ ਉਹਨਾਂ ਨੂੰ ਤਾਂ ਨਿਸ਼ਾਨੇ ਤੇ ਲਿਆ ਹੀ ਲਿਆਵਾ ਜਿਹੜਾ ਕੋਈ ਆਮ ਸਧਾਰਨ ਐਕਟਿਵਿਸਟ ਕੋਈ ਚੰਗਾ ਆਦਮੀ ਜਿਹੜਾ ਪੰਜਾਬ ਦੀ ਹਿੱਤ ਦੀ ਗੱਲ ਕਰਦਾ ਚੱਕ ਲੋ ਢਾ ਲੋ ਦਿੱਲੀੋਂ ਚੱਕਣਾ ਪਵੇ ਤਾਂ ਵੀ ਢਾ ਲੋ ਜੇ ਕਿਤੇ ਨੂੰ ਹੋਰ ਪੰਜਾਬ ਪੁਲਿਸ ਦੇ ਰਾਹੀਂ ਚੱਕਣਾ ਪਵੇ ਮੇਰੇ ਤੇ 9 9.5 ਸਾਲ ਪੁਰਾਣੇ ਝੂਠੇ ਮੁਕਦਮੇ ਚ ਮੈਨੂੰ ਜੇਲ੍ਹ ਚ ਰੱਖਿਆ ਜਿਹਦੇ ਚ ਆਪ ਗਵਾਈ ਭਗਵੰਤ ਮਾਨ ਨੇ ਦਿੱਤੀ ਇਸੇ ਤਰ੍ਹਾਂ ਹੀ ਬੀਬੀ ਅਨੂਪ ਕੌਰ ਦਾ ਬਹੁਤ ਵੱਡਾ ਇਤਿਹਾਸ ਜਦੋਂ ਮੁਗਲਾਂ ਨੇ ਸਾਡੇ ਤੇ نسل ਕੁਸ਼ੀ ਕੀਤੀ ਬੀਬੀ ਦਲੇਰ ਕੌਰ ਜੀ ਸਰਦਾਰਨੀ ਸਦਾ ਕੌਰ ਤੁਸੀਂ ਸਾਰੇ ਜਾਣਦੇ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਵਿੱਚ ਉਹਨਾਂ ਦਾ ਕਿੱਡਾ ਇੱਕ ਵੱਡਾ ਰੋਲ ਸੀ ਮਤਲਬ ਸਾਰੇ ਖਾਲਸਾ ਰਾਜ ਨੂੰ ਇਕੱਠੇ ਰੱਖ ਕੇ ਔਰ ਤਗੜੇ ਹੋ ਕੇ ਨੇ ਮਹਾਰਾਣੀ ਜਿੰਦਕੌਰ ਜੀ ਮਹਾਰਾਣੀ ਜਿੰਦਾ ਜਿਹਨੂੰ ਆਪਾਂ ਕਹਿੰਦੇ ਆ ਇਸੇ ਤਰ੍ਹਾਂ ਰਾਨੀ ਸਾਹਿਬਕੌਰ ਜੀ ਬੀਬੀ ਸਾਹਿਬਕੌਰ ਜੀ ਗੁਲਾਬਕੌਰ ਜੀ ਜਿਹੜੀ ਕਿ ਗਦਰ ਮੂਵਮੈਂਟ ਵਿੱਚ ਉਹਨਾਂ ਦਾ ਬਹੁਤ ਵੱਡਾ ਰੋਲ ਸੀਗਾ ਇਹ ਸਾਡੀਆਂ ਔਰਤਾਂ ਦਾ ਮਿਸਟਰਸ ਸੁਸੋਡਿਆ ਇਤਿਹਾਸ ਆ ਜਿਵੇਂ ਜਨਾਂ ਨੂੰ ਸੁਖਾ ਰਿਆ ਨਾ ਕਿ ਸਾਮ ਦਾਮ ਢੰਡ ਭੇਦ ਲੜਾਈ ਝਗੜਾ ਕੁਐਸਚਨ ਆਨਸਰ ਉੱਥੇ ਉਹ ਸੌਟ ਔਰ ਸਭ ਤੋਂ ਨਿਮੋਸ਼ੀ ਦੀ ਗੱਲ ਸੀ ਕਿ ਭਗਵੰਤ ਮਾਨ ਤੇ ਅਮਨ ਅਰੋੜਾ ਉੱਥੇ ਬੈਠੇ ਸਿਗੇ ਚਲੋ ਹੋ ਸਕਦਾ ਸਾਡੀਆਂ ਭੈਣਾਂ ਕੋਈ ਡਰ ਸਕਦੀਆਂ ਨੇ ਕਿ ਬੜੀ ਤਾਕਤ ਹੈ ਇਹਨਾਂ ਦੇ ਕੋਲ ਸਾਰੀ ਪੁਲਿਸ ਇਹਨਾਂ ਦੇ ਕੋਲ ਆ ਸਾਡੇ ਤੇ ਕਿਤੇ ਕੋਈ ਗਲਤ ਕਾਰਵਾਈ ਨਾ ਕਰਾਉਣ ਚੀਫ ਮਨਿਸਟਰ ਨੂੰ ਆਮ ਆਦਮੀ ਪਾਰਟੀ ਦਾ ਪ੍ਰੈਜ਼ੀਡੈਂਟ ਨੂੰ ਉੱਥੇ ਟੁਕਣਾ ਚਾਹੀਦਾ ਸੀ ਸਸੋਢੀਆ ਨੂੰ ਥੱਲੇ ਬੈਠੇ ਸਿਗੇ ਆਪਸ ਵਿੱਚ ਹੱਸ ਰਹੇ ਸੀ ਮਸਕਰੀਆਂ ਕਰ ਰਹੇ ਸੀ ਕਿ ਤਾੜੀਆਂ ਨਹੀਂ ਮਾਰੀਆਂ ਇਹਨਾਂ ਨੇ ਤਾੜੀਆਂ ਬਾਕੀਆਂ ਵਿਚਾਰੀਆਂ ਸਾਡੀਆਂ ਭੈਣਾਂ ਤੋਂ ਮਰਵਾਈਆਂ ਗਈਆਂ لیکن ਇਹਨਾਂ ਨੂੰ ਟੋਕਣਾ ਚਾਹੀਦਾ ਸੀ ਸਸੋਡੀਆਂ ਨੂੰ ਔਰ ਸਸੋਡੀਆਂ ਨੂੰ ਮੈਂ ਕਹਿਣਾ ਚਾਹਣਾ ਵਿੱਚ ਇੱਕ केजरीवाल ਨੂੰ ਕਿ ਪਹਿਲਾ ਪੰਜਾਬ ਦਾ ਇਤਿਹਾਸ ਫਰੋੜੋ ਚੰਗੀ ਤਰ੍ਹਾਂ ਨਾਲ ਇਹ ਕੌਣ ਨੇ ਲੋਕ ਇਹ ਉਹ ਲੋਕ ਨੇ ਜਿਨ੍ਹਾਂ ਨੇ ਅਬਦਾਲੀ ਤੋਂ ਨਹੀਂ ਡਰੇ ਦੁਰਾਨੀਆਂ ਤੋਂ ਨਹੀਂ ਡਰੇ ਇੱਥੇ میر ਮੰਨੂ ਨੇ ਆਪਣੀ ਪੂਰੀ ዳਤਰੀ ਚਲਾਈ ਸਾਡੇ ਛੋਟੇ ਛੋਟੇ ਸਹਿਬਜ਼ਾਦਿਆਂ ਨੇ ਨੀਹਾਂ 'ਚ ਚਿੰਨਾ ਪ੍ਰਮਾਨ ਕੀਤਾ ਪਰ ਉਸ ਵਕਤ ਦੇ ਸਰੰਦ ਦੇ ਗਵਰਨਰ ਦੀ ਤਾਨਾਸ਼ਾਹੀਨ ਕਬੂਲ ਨਹੀਂ ਕੀਤੀ ਇਸੇ ਤਰ੍ਹਾਂ ਹੀ ਬਾਬਾ ਬੰਦਾ ਸਿੰਘ ਬਹਾਦਰ ਦਾ ਇਤਿਹਾਸ ਜਿਸ ਵੇਲੇ ਕਹਿੰਦੇ ਸੀ ਨਾ ਕਿ ਸਾਰੇ ਹੁਣ ਖਤਮ ਕਰਤੇ ਅਸੀਂ ਸਿੱਖ ਤੇ ਦੋ ਸਿੱਖਾਂ ਨੇ ਖੜ ਕੇ ਨਾਕਾ ਲਾਇਆ ਮਾਝੇ ਦੀ ਧਰਤੀ ਤੇ ਗਰਜਾ ਸਿੰਘ ਤੇ ਬੂਤਾ ਸਿੰਘ ਨੇ ਉਹਨਾਂ ਕਹਾਂ ਅਸੀਂ ਜੀਂਦੇ ਆ ਅਸੀਂ ਮਰੇ ਨਹੀਂਗੇ ਸੁੱਖਾ ਸਿੰਘ ਮਹਤਾਬ ਸਿੰਘ ਜਿਨ੍ਹਾਂ ਨੇ ਮੱッセ ਰੰਗੜ ਦਾ ਸਿਰ ਵੱਡਿਆ ਸੀਗਾ ਇਹ ਗੱਲਾਂ ਪਤਾ ਨੇ ਮਨੀਸ਼ ਤੈਨੂੰ ਸਸੋਡਿਆ ਕੇਜਰੀਵਾਲ ਸਾਹਿਬ ਤੁਹਾਨੂੰ ਪਤਾ ਹੈ ਸਾਰਾ ਇਤਿਹਾਸ ਕੌਣ ਹੈ ਤੁਸੀਂ ਇੱਥੇ ਆਣ ਕੇ ਸਾਾਨੂੰ ਸਾਡੀ ਇਲੈਕਸ਼ਨ ਜਿੱਤਣ ਵਾਸਤੇ ਤੁਸੀਂ ਕਹਿੰਦੇ ਆ ਕਿ ਸਿਬ ਸਭ ਕੁਝ ਇਸਤੇਮਾਲ ਕਰਾਂਗੇ ਇਹਦਾ ਮਤਲਬ ਤੁਸੀਂ ਇਲੈਕਸ਼ਨ ਜਮਹੂਰੀਅਤ ਵਿੱਚ ਤੁਹਾਡਾ ਕੋਈ ਵਿਸ਼ਵਾਸ ਨਹੀਂਗਾ ਤੁਸੀਂ ਇਲੈਕਸ਼ਨਾਂ ਨੂੰ ਲੁੱਟਣਾ ਚਾਹੁੰਦੇ ਹੋ ਔਰ ਤੁਹਾਡੇ ਨਾਲ ਉਹ ਬੁਰੀ ਕੀਤੀ ਦਿੱਲੀ ਵਾਲੇ ਨੇ ਤੁਹਾਡੇ ਆਪਣੇ ਹਲਕਿਆਂ 'ਚ ਤੁਹਾਨੂੰ ਹਰਾ ਕੇ ਕਰਤਾ ਇੱਥੇ ਸਾਡੇ ਸਿਰ ਤੇ ਆ ਰਾਜ ਕਰ ਰਹੇ ਤੁਸੀਂ ਸਾਡੇ ਸਰਕਾਰੀ ਕੋਠੀਆਂ ਦੇ ਵਿੱਚ ਤੁਸੀਂ ਰਹਿائش ਕਰ ਰਹੇ ਹੋ ਸਾਡੇ ਹੈਲੀਕਾਪਟਰ ਤੇ ਜਹਾਜ਼ਾਂ ਦਾ ਮਿਸਯੂਜ਼ ਕਰ ਰਹੇ ਹੋ ਔਰ ਇੱਕ ਲੰਬੀ ਲੜੀਏ ਕੇ ਦਾਸਤਾਨ ਦੀ ਜ਼ਿਆਦਤੀ ਦੀ ਜਿਹੜਾ ਦੰਡ ਜਿਹੜੀ ਲੋਕਾਂ ਨੂੰ ਤੁਸੀਂ ਸਜ਼ਾ ਦਿੱਤੀ ਆ ਸਿਰਫ ਪੁਲਿਸ ਦਾ ਦੁਰਉਪਯੋਗ ਕਰਕੇ ਮੈਂ ਪਹਿਲਾਂ ਵੀ ਬਹੁਤ ਵਾਰ ਕਿਹਾ ਤੇ ਹੁਣ ਫਿਰ ਦੁਬਾਰਾ ਕਹਿ ਦਿੰਦਾ ਸਮਾ ਬਹੁਤ ਬਲਵਾਨ ਹੈ ਸਮਾ ਜਦਨ ਪਰਵਰਤਨ ਹੋਇਆ ਤੁਹਾਨੂੰ ਇਹ ਸਾਰੀਆਂ ਖੋਚੀਆਂ ਹਰਕਤਾਂ ਦਾ ਹੰਕਾਰ ਦਾ ਤੁਹਾਨੂੰ ਪੰਜਾਬ ਦੇ ਲੋਕਾਂ ਨੂੰ ਜਵਾਬ ਦੇਣਾ ਪਵੇਗਾ ਔਰ ਮੈਂ ਪੰਜਾਬ ਦੇ ਲੋਕਾਂ ਨੂੰ ਆਮ ਆਦਮੀ ਪਾਰਟੀ ਦੇ ਵਰਕਰਾਂ ਨੂੰ ਦੇਖੋ ਹੱਥ ਜੋੜ ਕੇ ਤੁਹਾਨੂੰ ਬੇਨਤੀ ਆ 92 ਬੰਦੂਆਂ ਮਜ਼ਦੂਰਾਂ ਨੂੰ ਛੱਡ ਦਿਓ ਇੱਕ ਗੈਰਤਮੰਦ ਸਿਗਾ ਖੜਾ ਕਮਰਬਜੇ ਪ੍ਰਤਾਪ ਸਿੰਘ ਉਹਨਾਂ ਨੇ ਇਹਨਾਂ ਨੂੰ ਉਹਨੂੰ ਕੱਢਤਾ ਪਾਰਟੀ ਚ ਉਹ 92 ਨੂੰ ਛੱਡ ਦਿਓ ਮੇਰੇ ਵੀਰੋ ਆਮ ਆਦਮੀ ਪਾਰਟੀ ਦੇ ਵੋਲੰਟੀਅਰਸ ਖੜ ਜੋ ਹਲੇ ਵੀ ਪੰਜਾਬ ਨੂੰ ਬਚਾ ਲੋ ਹਲੇ ਵੀ ਆਪਣੇ ਕੋਲ ਸਮਾਂ ਵਾ ਅਗਰ ਤੁਸੀਂ ਇਹਨਾਂ ਨੂੰ ਇਦਾਂ ਹੌਸਲਾ ਅਪਜਾਈ ਕਰਦੇਗੇ ਇਹ ਆਪਾਂ ਨੂੰ ਹੋਰ ਦਰੜਣਗੇ ਇਹ ਹੋਰ ਆਪਾਂ ਨੂੰ ਕੁਚਲਣਗੇ ਸਾਡੇ ਇਤਿਹਾਸ ਦੇ ਉੱਤੇ ਹਮਲਾ ਕਰਨਗੇ ਸਾਡੀ ਖੋਦ ਤੇ ਹਮਲਾ ਕਰਨਗੇ ਮੇਰੇ ਵੀਰੋ ਔਰ ਲੈਂਡ ਪੂਲਿੰਗ ਪਾਲਿਸੀ ਤੁਸੀਂ ਸਾਰੇ ਵਧਾਈ ਦੇ ਪਾਤਰੋਂ ਪੰਜਾਬ ਦੇ ਲੋਕ ਉਦੇ ਵਿੱਚ ਆਮ ਆਦਮੀ ਪਾਰਟੀ ਦੇ ਬਹੁਤ ਸਾਰੇ ਆਗੂਆਂ ਨੇ ਵਿਰੋਧ ਕੀਤਾ ਮੈਂ ਉਹਨਾਂ ਦਾ ਵੀ ਬਹੁਤ ਸ਼ੁਕਰੀਆ ਅਦਾ ਕਰਦਾ ਬਹੁਤ ਸਾਰਿਆਂ ਨੇ ਅਸਤੀਫਾ ਦਿੱਤਾ ਤੁਸੀਂ ਆਪਾਂ ਆਪਣੀ ਜ਼ਮੀਨ ਬਚਾਈ ਹੈ 65000 ਏਕੜ ਕੋਈ ਛੋਟੀ ਮੋਟੀ ਨਹੀਂ ਸੀ ਪਰ ਉਹਦੋਂ ਤੁਹਾਨੂੰ ਦੱਸਿਆ ਕਿ ਕਿਵੇਂ 4 ਲੱਖ ਤੋਂ ਜ਼ਿਆਦਾ 4 ਲੱਖ ਕਰੋੜ ਤੋਂ ਜ਼ਿਆਦਾ ਜ਼ਮੀਨ ਸੀ ਕੱਲੇ ਮੋਹੱਲੇ ਦੇ ਲੁਧਿਆਣੇ ਦੀ ਉਹ ਤੁਸੀਂ ਸਾਰੇ ਵਧਾਈ ਦੇ ਪਾਤਰ ਪਰ ਇਹ ਹਟ ਨਹੀਂ ਰਹੇ ਇਹਨਾਂ ਦਾ ਹੰਕਾਰ ਸਿਰ ਚੜ੍ਹ ਕੇ ਅਸਮਾਨ ਚੜ੍ਹ ਕੇ ਬੋਲ ਰਿਹਾ ਵਾ ਸਿਰਫ ਇਸ ਕਰਕੇ ਕਿਉਂਕਿ ਸਰਕਾਰੀ ਤੰਤਰ ਨਾਲ 4 10 15 ਪੁਲਿਸ ਵਾਲੇ ਪਿੱਛੇ ਖੜੇ ਹੁੰਦੇ ਨੇ ਤੇ ਇਹ ਆਪਾਂ ਨੂੰ ਡਰਾਉਂਦੇ ਧਮਕਾਉਂਦੇ ਨੇ ਇਹ ਜਿਹੜਾ ਉਹਨੇ ਮਨੀਸ਼ ਸੋਡਿਆ ਨੇ ਬਿਆਨ ਦਿੱਤਾ ਸੀ ਨਾ ਇਹਦੀ ਇਲੈਕਸ਼ਨ ਕਮਿਸ਼ਨ ਨੂੰ ਕਾਗਨੇਜੈਂਸ ਲੈਣੀ ਚਾਹੀਦੀ ਤੁਰੰਤ ਕਿਉਂਕਿ ਅਗਰ ਇਦਾਂ ਦੇ ਬੰਦਿਆਂ ਦੇ ਕੋਲ ਸੱਤਾ ਰਹੀ ਤੇ ਸਰਕਾਰੀ ਅਮਲਾ ਰਿਆ ਇਹ ਤਾਂ ਕਦੀ ਵੀ ਫੇਅਰ ਫਰੀ ਐਂਡ ਫੇਅਰ ਇਲੈਕਸ਼ਨ ਪੰਜਾਬ ਦੇ ਵਿੱਚ ਹੋਣੀ ਨਹੀਂ ਦੇਣਗੇ ਔਰ ਇਹ ਦੁਬਾਰਾ ਫੇਰ ਪੰਜਾਬ ਨੂੰ ਬਾਇ ਖੁਕ ਔਰ ਬਾਇ ਕਰੁਕ ਮਤਲਬ ਕਿ ਉਹ ਇਹ ਜਿਹੜੀ ਨੀਤੀ ਹੈ ਨਾ ਸਾਮ-ਦਾਮ-ਧੰਨ ਬੇਦ ਇਹ ਸਾਡੇ ਅਰਥ ਸ਼ਾਸਤਰਾਂ ਵਿੱਚ ਚਰਕਿਆ ਦੀ ਨੀਤੀ ਮੰਨੀ ਗਈਏ ਕੋਟੱਲਿਆ ਦੀ ਨੀਤੀ ਮੰਨੀ ਗਈ ਯਾਰ ਸ਼ਰਾਰਤੀ ਨੀਤੀ ਚਲਾਕੀ ਵਾਲੀ ਨੀਤੀ ਜਿਹਦੇ ਕਹਿੰਦੇ ਜੀ ਤੁਸੀਂ ਜੋ ਮਰਜ਼ੀ ਕਰੋ ਲੇਕਿਨ ਆਪਣੇ ਦੁਸ਼ਮਣ ਨੂੰ ਜਾਂ ਆਪਣੇ ਵਿਰੋਧੀ ਨੂੰ ਤੁਸੀਂ ਇਸ ਤਰ੍ਹਾਂ ਟੋਣਾ ਵਾ ਸਾਮ ਦਾਮ ਡੰਡ ਭੇਦ ਕੁਐਸਚਨ ਆਂਸਰ ਲੜਾਈ ਝਗੜਾ ਪਰ ਮੈਂ ਇਹ ਪੂਰਨ ਯਕੀਨ ਨਾਲ ਕਹਿੰਦਾ ਮਰ ਤਾਂ ਸਕਦੇ ਨੇ ਪੰਜਾਬੀ ਸਿਰ ਤਾਂ ਕਟਾ ਸਕਦੇ ਨੇ ਔਰ ਆ ਜਿਹੜਾ ਵਿਚਾਰਾ ਦਿਲਵਾਰ ਵਾਂਗੂ ਲੱਤਾਂ ਬਾਵਾ ਤਾਂ ਤੜਵਾ ਸਕਦੇ ਨੇ ਲekin ਤੁਹਾਨੂੰ ਮੁੜ ਕੇ ਸੱਤਾ 'ਚ ਇਸ ਤਰ੍ਹਾਂ ਨਹੀਂ ਆਉਣ ਦੇਣਗੇ ਜਿਵੇਂ ਤੁਸੀਂ ਆਉਣਾ ਚਾਹੁੰਦੇ ਆਂ ਹਾਂ ਫ੍ਰੀ ਇਲੈਕਸ਼ਨ ਲੜੋ ਫੇਅਰ ਤਰੀਕੇ ਨਾਲ ਲੜੋ ਆਪਣੀਆਂ ਜੋ ਤੁਸੀਂ ਵੈਧੇ ਕੀਤੀਆਂ ਜੀ ਲੋਕਾਂ ਨਾਲ ਪਿਛਲੇ 5 ਸਾਲਾਂ ਤੋਂ ਤੁਹਾਡੇ ਕੋ ਸਮਾਂ ਸੀਗਾ ਤੁਸੀਂ ਪੂਰੇ ਨਹੀਂ ਕਰ ਸਕੇ ਕਿੱਥੇ ਗਿਆ ਤੁਹਾਡਾ ਲੋਕਪਾਲ ਕਿੱਥੇ ਆ ਕਿੱਥੇ ਗਿਆ ਤੁਹਾਡਾ ਸਵਰਾਜ ਦੀ ਪਾਲਿਸੀ ਯਾਰੋ ਕਿੱਥੋਂ ਤੁਸੀਂ ਉੱਠੇ ਅੰਨਾ ਹਜ਼ਾਰੇ ਦੇ ਅੰਦੋਲਨ 'ਚੋਂ ਕਿੱਥੇ ਖੜ ਗਏ ਆ ਜਾਣ ਕੇ ਇਸੇ ਕਰਕੇ ਤੁਹਾਨੂੰ ਦਿੱਲੀ ਦੇ ਲੋਕਾਂ ਨੇ ਅਨਕਾਰਿਆ ਤੁਹਾਡੀਆਂ ਆਪਣੀਆਂ ਸੀਟਾਂ ਹਰਾਤੀਆਂ